ਮਾਹੂਮੂ ਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲੱਗੀ ਹੈ। ਇੱਕ ਵਾਰੀ ਮੈਂ ਫੇਰ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ, ਪਿੰਡ ਸੈਸਰਾ ਪੱਤੀ ਰਾਮਪੁਰਾ ਦੀਆਂ ਜਿੰਨੀਆਂ ਵੀ ਸੰਗਤਾਂ ਨੇ ਜੋ ਹੁਣੇ ਹੁਣੇ ਮੇਲੇ ਦੇ ਵਿੱਚ ਪਹੁੰਚ ਰਹੇ ਨੇ ਸਾਡੇ ਵੀਰ, ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਤੁਹਾਡਾ ਛੋਟਾ ਵੀਰ ਭਿੰਦਰ ਬੱਗਾ, ਮੇਰੇ ਨਾਲ ਮੇਰੇ ਸਾਥੀ ਕਲਾਕਾਰ ਪੂਜਾ ਜੀ ਪਹੁੰਚੇ ਹੋਏ ਆ। ਸੋ ਸਾਰੇ ਗਰੁੱਪ ਵੱਲੋਂ Wattan Di Mitti NEWS CHANNEL ਜੋ ਸਾਡੇ ਦਰਮਿਆਨ ਹਾਜ਼ਰ ਨੇ ਜੀ, ਇਹ ਤੁਹਾਡਾ ਜਿਹੜਾ ਮੇਲਾ ਲਾਈਵ ਕਰ ਰਹੇ ਆ। ਸੋ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ Wattan Di Mitti NEWS CHANNEL ਵਾਲਿਆਂ ਦਾ ਵੀ ਮੈਂ ਧੰਨਵਾਦ ਕਰਦਾ। Welcome ਜੀ ਹੈ ਸਾਡੇ ਰਾਜਾ ਜੀ। ਸੋ ਐਜ ਏ ਮੰਚ ਸੰਚਾਲਕ ਵੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨੇ। ਸੋ ਇਸੇ ਤਰ੍ਹਾਂ ਬਹੁਤ ਸਾਰੀਆਂ ਖੁਸ਼ੀਆਂ ਆਪਾਂ ਮਾਣਨੀਆਂ, ਬਹੁਤ ਸਾਰਾ ਪਿਆਰ ਅੱਜ ਤੁਹਾਡੇ ਕੋਲ ਜੀ। ਪਰਮ ਸਤਿਕਾਰਯੋਗ ਪਿੰਡ ਸੈਂਸਰਾ ਪੱਤੀ ਰਾਮਪੁਰਾ ਦੀਆਂ ਜਿੰਨੀਆਂ ਵੀ ਸੰਗਤਾਂ ਅੱਜ ਇਸ ਮੇਲੇ ਦੇ ਵਿੱਚ ਹਾਜ਼ਰ ਹੋਈਆਂ ਨੇ ਜੀ, ਪੀਰ ਬਾਬਾ ਮਾਹੂਮੂ ਸ਼ਾਹ ਜੀ ਦੇ ਦਰਬਾਰ ਤੇ ਲੱਗਿਆ ਹੋਇਆ ਮੇਲਾ ਔਰ ਮੇਲੇ ਦੇ ਵਿੱਚ ਹਾਜ਼ਰ ਹੋਈਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਢੇਰ ਢੇਰ ਵਧਾਈਆਂ, ਜਿਹੜਾ ਆਏ ਸਾਲ ਮੇਲਾ ਕਰਾਉਂਦੀਆਂ ਨੇ ਸੰਗਤਾਂ ਔਰ ਇਸ ਦਰਬਾਰ ਤੋਂ ਲੱਖਾਂ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਕੇ ਲੈ ਕੇ ਜਾਂਦੀਆਂ ਨੇ ਸੰਗਤਾਂ। ਸੋ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਸਾਡੇ ਬਾਬਾ ਜੀ ਦੇ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਰਣਜੀਤ ਸਿੰਘ ਜੀ ਔਰ ਨਾਲ ਦੀ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਸਰਦਾਰ ਹਰਪਾਲ ਸਿੰਘ ਜੀ ਸਰਪੰਚ ਸਾਹਿਬ ਰੰਧਾਵਾ ਪਰਿਵਾਰ, ਜਿਨ੍ਹਾਂ ਦਾ ਮੈਂ ਤਹਿ ਦਿਲੋਂ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਬਦੌਲਤ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਦੀਦਾਰ ਹੋਣ ਜਾ ਰਹੇ ਆ। ਸੋ ਸਰਦਾਰ ਗੁਰਪ੍ਰੀਤ ਸਿੰਘ ਜੀ ਰੰਧਾਵਾ ਸਾਹਿਬ, ਸਰਦਾਰ ਮਨਪ੍ਰੀਤ ਸਿੰਘ ਜੀ ਰੰਧਾਵਾ ਸਾਹਿਬ, ਲਵ ਚੌਹਾਨ ਜੀ ਸਾਡੇ ਵੀਰ ਗੁਰਪ੍ਰੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਗੋਲਡੀ ਸ਼ੀਨਾ ਜੀ, ਸਾਡੇ ਵੀਰ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਸਾਡੇ ਮਾਣਯੋਗ ਵੀਰ ਜੀ ਜੰਗੀ ਜੀ, ਲਾਲੀ ਜੀ ਔਰ ਲਵ ਵੀਰ ਜੀ। ਲਓ ਵੀ ਸਾਰੀਆਂ ਸੰਗਤਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਹਾਂਜੀ, ਗੱਡੀ ਸਾਈਡ ਤੇ ਕਰ ਦਿਓ। ਮਿਹਰਬਾਨੀ, ਸ਼ੁਕਰੀਆ। ਇੱਕ ਬੇਨਤੀ ਕਰਦਾ ਮੈਂ ਸਾਰੀਆਂ ਸੰਗਤਾਂ ਨੂੰ ਜੋ ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਲਗਵਾ ਰਹੀਆਂ ਨੇ, ਲੰਗਰ ਪ੍ਰਸ਼ਾਦਾ ਛਕ ਰਹੀਆਂ ਨੇ ਸਾਡੀਆਂ ਭੈਣਾਂ, ਸਾਡੇ ਵੀਰ, ਸੇਵਾ ਕਰ ਰਹੀਆਂ ਨੇ ਸਾਡੀਆਂ ਭੈਣਾਂ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਖੂਬਸੂਰਤ ਪੰਡਾਲ ਦੇ ਵਿੱਚ ਆ ਕੇ ਬਿਰਾਜਮਾਨ ਹੋਈਏ, ਕਿਉਂ ਜੋ ਤੁਹਾਡੇ ਛੋਟੇ ਵੀਰ ਨੂੰ ਅੱਜ ਜੋ ਮੌਕਾ ਮਿਲਿਆ। ਪੀਰਾਂ ਦਿਆ ਪੀਰਾ, ਤੇ ਮੇਰੀ ਅਰਜ਼ ਸੁਣੋ ਕੰਨ ਕਰ ਕੇ, ਬੇੜੀ ਡੁੱਬੀ ਵਿੱਚ ਕਬਰਾਂ ਦੇ, ਤੇ ਜਿੱਥੇ ਮਾਛੀ ਨਾ ਬਹਿੰਦੇ ਡਰ ਕੇ। ਸ਼ਾਹ ਜਿਲਾਨੀ ਮਹਿਬੂਬ ਸੁਬਹਾਨੀ, ਮੇਰੀ ਅਰਜ਼ ਸੁਣੋ ਕੰਨ ਕਰ ਕੇ। ਉਸ ਬੇੜੀ ਪੂਰੀ ਕੀਤੀ ਆਸ ਏ, ਗਮ ਦੂਰ ਕਰੋ ਸੁੱਖਾਂ ਦੀ, ਦੂਰ ਕਰੋ ਸੁੱਖਾਂ ਦੀ, ਸਵੇਰ ਕਰ ਦਿਓ। ਗਮ ਦੂਰ ਕਰੋ ਸੁੱਖਾਂ ਦੀ, ਸਵੇਰ ਕਰ ਦਿਓ। ਜਿੱਥੇ ਲਿਖੀ ਏ ਛੱਡਾਂ ਕੀ, ਉਹਨਾਂ ਖੈਰ ਕਰ ਦਿਓ। ਜਿੱਥੇ ਲਿਖੀ ਏ ਛੱਡਾਂ ਕੀ। ਇੰਦਰ ਕੰਗਣੇ ਤੇਰੀ ਸਿਫਤ ਸੁਣਾਈਏ, ਜਿਹਦੇ ਉੱਤੇ ਦਾਤਾ ਤੇਰੀ ਨਜ਼ਰ ਨਾ ਸਹਾਈ ਏ। ਹੋਵੇ ਭਾਵੇਂ ਪੁੱਤ ਮਰਾਸੀ ਦਾ, ਓ ਮੰਗਣ ਜਾਵੇ ਤਾਂ ਉਹਨੂੰ ਨੀ ਮਾੜਾ ਆਖੀਦਾ। ਓਏ ਅਫਸਰ ਲੱਗਿਆ ਹੋਵੇ ਭਾਵੇਂ ਪੁੱਤ ਮਰਾਸੀ ਦਾ, ਓ ਮੰਗਣ ਜਾਵੇ ਤਾਂ ਉਹਨੂੰ ਨੀ ਮਾੜਾ ਆਖੀਦਾ। ਭਾਈ ਫੋਕੀ ਸ਼ਾਨ 'ਚ ਆਪਣੇ ਨਹੀਂ, ਓ ਫੋਕੀ ਸ਼ਾਨ 'ਚ ਆਪਣੇ ਨਹੀਂ ਵਿਰਸੇ ਨੂੰ ਭੁੱਲੀਦਾ। ਫੋਕੀ ਸ਼ਾਨ 'ਚ ਆਪਣੇ ਨਹੀਂ ਵਿਰਸੇ ਨੂੰ ਭੁੱਲੀਦਾ।
ਸੋ ਮੈਂ ਕਿਹਾ ਜੀ ਗੁਰੂਆਂ ਦੀ ਫਤਿਹ ਨਾਲ ਸਾਂਝ ਪਾਈਏ। ਸੋ ਕਹਿੰਦੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੇਰਾ ਖਿਆਲ ਕਿ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਆਏ ਜੀ, ਸ਼ੁਕਰਗੁਜ਼ਾਰ ਕਰਦੇ ਹਾਂ ਜੀ। ਜਿਹੜੇ ਜਿਹੜੇ ਕਦਮਾਂ ਤੁਸੀਂ ਚੱਲ ਕੇ ਆਏ ਜੋ, ਉਹਨਾਂ ਤੋਂ ਕੁਰਬਾਨ ਜਾਵਾਂਗੇ ਜੀ। ਸੋ ਮੈਂ ਕਿਹਾ ਜੀ ਅਖਾੜਾ ਬਹੁਤ ਸੋਹਣਾ ਲੱਗਾ ਵਾ, ਇਸ ਕਰਕੇ ਥੋੜ੍ਹਾ ਹੱਥ ਜੋੜ ਕੇ ਸਾਡੇ ਹਰਪਾਲ ਭਾਜੀ।
ਸਾਰੇ ਟੱਬਰ ਨਾਲੋਂ ਨੀ ਉਹ ਵੱਖਰਾ ਹੋ ਕੇ ਬਹਿੰਦਾ ਨੀ, ਸਾਰੇ ਟੱਬਰ ਨਾਲੋਂ ਨੀ ਉਹ ਵੱਖਰਾ ਹੋ ਕੇ ਬਹਿੰਦਾ ਨੀ, ਮੇਰਾ ਵੀਰ ਗੁਲਗੁਲੇ, ਮੇਰਾ ਵੀਰ ਗੁਲਗੁਲੇ, ਮੇਰਾ ਵੀਰ ਗੁਲਗੁਲੇ ਵਰਗਾ ਕੌਣ ਤੇਰੇ ਗਾਉਂਦਾ ਰਹਿੰਦਾ ਨੀ, ਮੇਰਾ ਵੀਰ ਗੁਲਗੁਲੇ ਵਰਗਾ ਕੌਣ ਤੇਰੇ ਗਾਉਂਦਾ ਰਹਿੰਦਾ ਨੀ।
ਹੱਥ ਜੋੜ ਕੇ ਕਹਾਂਗੀ ਜੀ ਪੂਰੀ ਕਰਦੇ ਆਸ, ਹੱਥ ਜੋੜ ਕੇ ਕਹਾਂਗੀ ਜੀ ਪੂਰੀ ਕਰਦੇ ਆਸ, ਵੇ ਚੰਨਾ ਸੋਹਣੀ, ਚੰਨਾ ਸੋਹਣੀ, ਚੰਨਾ ਸੋਹਣੀ, ਸਾਲੀ ਦਾ ਜੀਜਾ ਤੂੰ ਲੈ ਜਾ ਸਾਕ ਵੇ ਚੰਨਾ ਸੋਹਣੀ, ਸਾਲੀ ਦਾ ਜੀਜਾ ਤੂੰ ਲੈ ਜਾ ਸਾਕ ਵੇ।
ਸਾਰੇ ਟੱਬਰ ਨਾਲੋਂ ਨੀ ਉਹ ਵੱਖਰਾ ਹੋ ਕੇ ਬਹਿੰਦਾ ਨੀ, ਸਾਰੇ ਟੱਬਰ ਨਾਲੋਂ ਨੀ ਉਹ ਵੱਖਰਾ ਹੋ ਕੇ ਬਹਿੰਦਾ ਨੀ, ਮੇਰਾ ਵੀਰ ਗੁਲਗੁਲੇ, ਮੇਰਾ ਵੀਰ ਗੁਲਗੁਲੇ, ਮੇਰਾ ਵੀਰ ਗੁਲਗੁਲੇ ਵਰਗਾ ਕੌਣ ਭੋਰੇ ਗਾਉਂਦਾ ਰਹਿੰਦਾ ਨੀ, ਮੇਰਾ ਵੀਰ ਗੁਲਗੁਲੇ ਵਰਗਾ ਕੌਣ ਭੋਰੇ ਗਾਉਂਦਾ ਰਹਿੰਦਾ ਨੀ। ਗੱਲ ਤਾਂ ਇਸ ਤਰ੍ਹਾਂ ਦੀ ਹੈ ਭੈਣੋ, ਗੱਲ ਸੁਣਨ ਵਾਲੀ ਹੈ, ਕਿਉਂਕਿ ਗਰਮੀ ਦਾ ਮੌਸਮ ਹੈ ਔਰ ਗਰਮੀ ਦੇ ਮੌਸਮ ਦੇ ਵਿੱਚ, ਵਾਹ ਜੀ ਵਾਹ, ਸਰਦਾਰ ਬੂਟਾ ਸਿੰਘ ਜੀ ਸਰਪੰਚ ਸਾਹਿਬ।
ਪਿੰਡ ਬੁੱਢਾ ਥੇ।
ਬੁੱਢਾ। ਅੱਛਾ ਜੀ, ਹਾਂ, ਦੱਸ ਦਿਓ ਭਾਜੀ, ਬੁੱਢਾ ਥੇ ਤੋਂ ਸਾਡੇ ਸਰਪੰਚ ਸਾਹਿਬ, ਹਾਂਜੀ, ਬਹੁਤ ਸਾਰਾ ਮਾਣ ਕਰਕੇ ਗਏ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਹਾਂਜੀ, ਗਰਮੀ ਦਾ ਮੌਸਮ ਹੈ ਔਰ ਗਰਮੀ ਦੇ ਮੌਸਮ ਦੇ ਵਿੱਚ ਤੁਹਾਨੂੰ ਪਤਾ ਹੈ ਕੁਲਫੀਆਂ ਵਾਲੇ ਪਿੰਡਾਂ ਦੇ ਵਿੱਚ ਆਮ ਫਿਰਦੇ ਆ। ਇੱਕ ਭਾਜੀ ਭਾਈ ਫਿਰਦਾ ਹੁੰਦਾ, ਉਹ ਜਿਹੜਾ ਬਰਫ਼ ਨੂੰ ਰਗੜ ਕੇ ਗੋਲਾ ਬਣਾ ਕੇ ਦਿੰਦਾ। ਉਹ ਰੋਜ਼ ਨਿੰਮ ਥੱਲੇ ਆ ਕੇ ਜਰਾ ਆਪਣਾ ਹਾਰਨ ਜਿਹੜਾ ਹੁੰਦਾ ਪੂੰ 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 ਕਰਕੇ ਵਜਾਉਂਦਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਰਪੰਚ ਹਰਪਾਲ ਸਿੰਘ, ਹੋਰ ਸਾਰੇ ਮੇਰੇ ਸੱਜਣ ਦੋਸਤ ਜਿੰਨੇ ਵੀ ਬੈਠੇ ਨੇ ਸਾਹਮਣੇ ਪਤਵੰਤੇ ਚਿਹਰੇ, ਜਿਨ੍ਹਾਂ ਨੇ ਕਿ 5 ਕੁ ਮਿੰਟ ਦੀ ਹਾਜ਼ਰੀ ਲਵਾਉਣ ਦਾ ਸਮਾਂ ਬਖਸ਼ਿਆ। ਤੇ ਮੈਂ ਜਲਦੀ ਤੋਂ ਜਲਦੀ ਸਮਾਂ ਖਤਮ ਕਰਾਂਗਾ, ਕਿਉਂਕਿ ਜਿਹੜਾ ਦੇਖਣ ਲਈ ਆਏ ਨਾ ਆਪਾਂ ਜਿਨ੍ਹਾਂ ਨੂੰ, ਭਿੰਦਰ ਬੱਗਾ ਸਾਹਿਬ, ਉਹਨਾਂ ਦਾ ਜੀ ਬਹੁਤ ਟਾਈਮ ਪਿਆ। Thank you. ਹਾਂਜੀ, ਲੋਕ ਤਾਂ ਤੁਹਾਡੀ ਬਜ਼ੁਰਗਾਂ ਦੀ ਰੂਹ ਦੀ ਖੁਰਾਕ।
ਘਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੋਕ ਬਾਬੁਲਾ ਵੇ।